ਕਿੱਥੇ ਲਈ ਫਿਰਦੀਆਂ ਇੰਨੀ ਭੀੜ 'ਚ?
ਮਾਮਾ ਮੈਂ ਮਾਰਿਆ ਗਿਆ।
ਇਸ ਮਾਸੂਮ ਬੱਚੇ ਨੂੰ ਕੀ ਪਤਾ ਕਿ ਇਸ ਦੇ ਉੱਪਰ ਕਿਹੜਾ ਕਹਿਰ ਆ ਟੁੱਟਿਆ ਹੈ। ਸਾਰੀ ਜ਼ਿੰਦਗੀ ਦੇ ਲਈ ਆਪਣੇ ਮਾਪਿਆਂ ਤੋਂ ਉਹ ਦੂਰ ਹੋ ਗਿਆ ਤੇ ਆਉਣ ਵਾਲਾ ਸਮਾਂ ਉਸਨੇ ਕਿਹੜੀਆਂ ਮੁਸ਼ਕਿਲਾਂ ਤੇ ਦੁੱਖਾਂ ਦੇ ਵਿੱਚ ਕੱਢਣਾ, ਇਹ ਉਹ ਹੁਣ ਨਹੀਂ ਜਾਣ ਸਕਦਾ। ਇਸ ਮੌਕੇ ਤੇ ਪਰਿਵਾਰਕ ਮੈਂਬਰ ਬੇਹੱਦ ਹੀ ਦੁੱਖ ਦੇ ਵਿੱਚ ਡੁੱਬੇ ਹੋਏ ਸਨ। ਦੱਸ ਦਈਏ ਕਿ ਬੀਤੇ ਦਿਨੀ ਇਸ ਜਵਾਕ ਨੇ ਆਪਣੇ ਮਾਤਾ-ਪਿਤਾ ਦੋਵੇਂ ਹੀ ਇੱਕੋ ਝਟਕੇ ਦੇ ਵਿੱਚ ਹਾਦਸੇ ਦੇ ਵਿੱਚ ਗਵਾ ਦਿੱਤੇ ਨੇ। ਪਤੀ ਪਤਨੀ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਸੀ। ਹੁਣ ਦੋਵਾਂ ਨੂੰ ਇੱਕੋ ਹੀ ਚਿਖਾ ਦੇ ਵਿੱਚ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਗਿਆ ਅਤੇ ਇਸ ਮੌਕੇ ਤੇ ਬੱਚੇ ਨਹੀਂ ਸਮਝ ਪਾ ਰਹੇ ਸਨ ਕਿ ਆਖਿਰਕਾਰ ਉਹਨਾਂ ਦੇ ਨਾਲ ਇਹ ਕੀ ਹੋ ਗਿਆ। ਘਰ ਦੇ ਵੱਡਿਆਂ ਦੇ ਵੱਲੋਂ ਪਤਾ ਨਹੀਂ ਬੱਚਿਆਂ ਨੂੰ ਵਰਾਉਣ ਦੇ ਲਈ ਕਿੰਨੇ ਹੀ ਕਿੰਨੀ ਵਾਰ ਝੂਠ ਬੋਲੇ ਜਾਣਗੇ। ਸਮਝਾਉਣਾ ਇਹਨਾਂ ਨੂੰ ਔਖਾ ਹੈ, ਕਿਉਂ ਜੋ ਇਹਨਾਂ ਦੀ ਉਮਰ ਬੇਹੱਦ ਛੋਟੀ ਹੈ। ਦੁਖਦ ਘਟਨਾ ਵਾਪਰਨ ਤੋਂ ਬਾਅਦ ਹਰ ਇੱਕ ਅੱਖ ਗਮਗੀਨ ਸੀ। ਰਿਸ਼ਤੇਦਾਰਾਂ ਸਮੇਤ ਪਿੰਡ ਵਾਲੇ ਵੀ ਇਹੀ ਆਖ ਰਹੇ ਸਨ ਕਿ ਰੱਬ ਨੇ ਪਤਾ ਨਹੀਂ ਇਸ ਪਰਿਵਾਰ ਦੇ ਨਾਲ ਕਿਹੜਾ ਵੈਰ ਕੱਢਿਆ।
ਬਸ ਬਸ ਬਸ, ਚੱਲ। ਉਹ ਲੈ ਕੇ ਆਈ ਮੈਂ ਚਾਚੂ ਨੂੰ। ਬਸ ਬਸ ਬੜੇ।
ਹੁਣ ਹੁਣ ਚੱਕ ਹੁਣ ਚੱਕਣ ਲੱਗੇ ਆ।
ਚੱਲ ਗੋਲੇ। ਆਜੋ ਬਈ, ਬੱਸਾਂ।
ਗੋਲੇ ਚੱਕ ਫਿਰ ਯਾਰ। ਗੋਲੇ ਗੋਲੇ ਇੱਕ ਮਿੰਟ ਮਾਰਾ।
ਇਹ ਦੁਰਘਟਨਾ ਬੀਤੇ ਦਿਨੀ ਸਿੱਧਵਾਂ ਬੇਟ ਲੁਧਿਆਣਾ ਸੜਕ ਤੇ ਵਾਪਰੀ ਸੀ, ਜਿੱਥੇ ਇੱਕ ਟਰੱਕ ਦੇ ਵੱਲੋਂ ਵੱਡੀ ਅਣਗਹਿਲੀ ਕਰਦੇ ਹੋਏ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ ਗਈ ਅਤੇ ਇਸ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਜਾਨ ਚਲੀ ਗਈ। ਪਤਾ ਲੱਗਿਆ ਸੀ ਕਿ ਉਹ ਪਿੰਡ ਚੰਗੜਾ ਦੇ ਵਾਸੀ ਸਨ। ਨੌਜਵਾਨ ਪ੍ਰਦੀਪ ਸਿੰਘ ਆਪਣੀ ਪਤਨੀ ਮਨਦੀਪ ਕੌਰ ਦੇ ਨਾਲ ਮੋਟਰਸਾਈਕਲ ਤੇ ਨਕੋਦਰ ਮੱਥਾ ਟੇਕਣ ਜਾ ਰਿਹਾ ਸੀ। ਪਿੰਡ ਭੱਠਾ ਤੂਹਾ ਸਿੱਧਵਾਂ ਬੇਟ ਮਾਰਗ ਤੇ ਜੰਮੂ ਕਟੜਾ ਹਾਈਵੇ ਦੇ ਨਿਰਮਾਣ ਦੇ ਅਧੀਨ ਪੁਲ ਦੇ ਥੱਲੇ ਹੀ ਇਹ ਸਾਰਾ ਹਾਦਸਾ ਹੋਇਆ, ਜਿੱਥੇ ਪਤੀ ਪਤਨੀ ਦੀ ਜਾਨ ਚਲੀ ਗਈ। ਇਸ ਤੋਂ ਬਾਅਦ ਲੋਕਾਂ ਦੇ ਭਾਰੀ ਇਕੱਠ ਨੇ ਟਰੱਕ ਡਰਾਈਵਰ ਨੂੰ ਕਾਬੂ ਕਰਦਿਆਂ ਉਸ ਦੀ ਲਾਪਰਵਾਹੀ ਤੇ ਨਾਰਾਜ਼ਗੀ ਜਤਾਈ, ਚੱਕਾ ਜਾਮ ਕੀਤਾ। ਪ੍ਰਦਰਸ਼ਨਕਾਰੀਆਂ ਨੇ ਦੋਸ਼ ਇਹ ਵੀ ਲਗਾਇਆ ਕਿ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਦੇ ਕਾਰਨ ਉਹ ਇਸ ਹਾਦਸੇ ਨੂੰ ਅੰਜਾਮ ਦੇ ਬੈਠਾ ਅਤੇ ਇੱਕ ਹੱਸਦਾ ਵਸਦਾ ਘਰ ਉਸਨੇ ਉਜਾੜ ਦਿੱਤਾ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਸ਼ਾਂਤ ਕਰਵਾਇਆ ਗਿਆ ਸੀ ਅਤੇ ਇਨਸਾਫ ਦਾ ਭਰੋਸਾ ਦਿੱਤਾ ਗਿਆ ਸੀ। ਉੱਥੇ ਮੌਜੂਦ ਲੋਕਾਂ ਨੇ ਉਸ ਸਮੇਂ ਹੋਰ ਕੀ ਕੁਝ ਦੱਸਿਆ ਸੀ, ਉਹ ਸੁਣ ਲੈਂਦੇ ਹਾਂ।
ਦਾ ਚਲਾ ਰਿਹਾ ਸੀ, ਜਿਹੜਾ ਕਿ ਸ਼ਰਾਬ ਦੇ ਨਸ਼ੇ 'ਚ ਧੁੱਤ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਥੋਂ ਦੇ ਲੋਕ ਕਹਿ ਰਹੇ ਆ ਜਿਨ੍ਹਾਂ ਨੇ ਉਹਨਾਂ ਨੂੰ ਉਸ ਨੂੰ ਫੜਿਆ ਅਤੇ ਪੁਲਿਸ ਨੇ ਉਸ ਦਾ ਮੁਲਾਜ਼ਾ ਕੀਤਾ। ਪੁਲਿਸ ਨੇ ਤਸਦੀਕ ਕੀਤਾ, ਦਾ ਥਾਣਾ ਦਾਖਾ ਦੀ ਪੁਲਿਸ ਨੇ, ਕਿ ਉਹ ਨਸ਼ੇ ਦੇ ਵਿੱਚ ਪੂਰਾ ਧੁੱਤ ਸੀਗਾ। ਉਸ ਇਨਸਾਨ ਨੇ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਛੋਟੇ ਛੋਟੇ ਬੱਚੇ ਆ, ਚਾਰ ਕੁ ਸਾਲ ਦਾ ਬੇਟਾ ਏ, ਪੌਣੇ ਦੋ ਸਾਲਾਂ ਦੀ ਲੜਕੀ ਆ, ਜਿਹੜੇ ਮਾਂ ਪਿਓ ਤੋਂ ਅੱਜ ਵਾਂਝੇ ਹੋ ਗਏ। ਬੜੀ ਦੇਖੋ ਦੁਖਦਾਈ ਘਟਨਾ। ਇਹ ਜਿਹੜੀ ਗੱਡੀ ਆ, ਇਹ ਇੱਥੋਂ ਲੋਕ ਦੱਸ ਰਹੇ ਆ ਕਿ ਮੁੱਲਾਂਪੁਰ ਸ਼ਹਿਰ ਨਾਲ ਸੰਬੰਧਿਤ ਨਾਮਵਰ ਆੜ੍ਹਤੀਏ, ਜਿਹੜੇ ਕਿ ਧੋਤੀ ਵਾਲੇ ਵੱਜਦੇ ਆ, ਕ੍ਰਿਸ਼ਨ ਕੁਮਾਰ ਧੋਤੀ ਵਾਲੇ, ਸੁਰਿੰਦਰ ਕੁਮਾਰ ਧੋਤੀ ਵਾਲੇ, ਉਹਨਾਂ ਦੀ ਇਹ ਗੱਡੀ ਆ, ਉਹਨਾਂ ਦੇ ਫਰਮ ਦੀ ਗੱਡੀ ਆ, ਰਾਈਸ ਅ, ਪ੍ਰਕਾਸ਼ ਰਾਈਸ ਮਿਲਜ ਪੀ ਆਰ ਲਿਖਿਆ ਗੱਡੀ ਨੰਬਰ। ਇਹ ਉਹਨਾਂ ਦੀ ਗੱਡੀ ਦੱਸ ਰਹੇ, ਪਿੰਡ ਵਾਲੇ ਦੱਸ ਰਹੇ ਆ, ਇੱਥੋਂ ਦੇ ਚਸ਼ਮਦੀਦ ਗਵਾਹ ਦੱਸ ਰਹੇ ਆ ਕਿ ਉਹ ਇਨਸਾਨ ਨੂੰ ਮਸਾਂ ਨਸ਼ੇ ਦੀ ਹਾਲਤ 'ਚ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਜੇ ਇਸ ਵਾਪਰੇ ਹਾਦਸੇ ਨੂੰ ਲੈ ਕੇ ਕੀ ਕਹਿਣਾ ਹੈ। ਲੈ ਹੁਣ ਤੂੰ ਦੱਸ ਦੇ। ਓਕੇ, ਸੜਕ ਕਿਹੜੀ ਸੀਗੀ, ਕਿੱਥੋਂ ਦਾ ਰੋਡ ਹੈ ਜੀ ਇਹ?
ਇਹ ਆਪਣਾ ਹੀ ਅ, ਸ- ਹੰਬੜਾ ਤੋਂ, ਲੁਧਿਆਣਾ ਤੋਂ ਸਿੱਧਵਾਂ ਬੇਟ ਰੋਡ ਆ ਜਿਹੜਾ, ਇਹ ਜੋ ਆਪਾਂ ਹੁਣ ਇੱਥੇ ਖੜੇ ਆ, ਇਹ ਜੰਮੂ ਕਟਰਾ ਨੈਸ਼ਨਲ ਹਾਈਵੇ ਜੋ ਜਾ ਰਿਹਾ ਵਾ, ਇਹ ਭੱਠਾ ਧੂਏ ਦੇ ਨਜ਼ਦੀਕ ਹੀ ਉੱਥੇ ਇਹ ਘਟਨਾ ਵਾਪਰੀ ਹੈ।
ਪਿੰਡ ਇਹ ਡਰਾਈਵਰ ਦਾ ਨਾਂ ਕੀ ਜਿਹੜਾ ਗੱਡੀ ਚਲਾ ਰਿਹਾ ਸੀ ਮਾੜਾ ਮੋਟੇ?
ਇਹ ਡਰਾਈਵਰ ਦਾ ਨਾਮ ਸੂਰਤ ਸਿੰਘ, ਅ, ਵਾਸੀ ਪਿੰਡ ਪੜੈਣ ਹੈ ਜੀ।
ਅੱਛਾ, ਤੇ ਬੱਚੇ ਕਿੱਡੇ ਕਿੱਡੇ ਕੁ ਜਿਹੜੇ ਇਹਨਾਂ ਦੇ ਮੀਆਂ ਬੀਬੀ ਦੇ ਚੱਲ ਜਿਹਨਾਂ ਚੱਲ ਗਏ ਦੁਨੀਆ ਤੇ?
ਇਹ ਇੱਕ ਬੱਚਾ ਚਾਰ ਤੋਂ ਪੰਜ ਸਾਲ ਦਾ ਬੇਟਾ ਇਹਨਾਂ ਦਾ ਤੇ ਇੱਕ ਬੇਟੀ ਹੈ ਜੋ ਕਿ ਸਾਲ ਕੁ ਦੀ ਹੋਊਗੀ ਜੀ ਮਸਾਂ ਹੀ।
ਇਹ ਮੁੰਡੇ ਦਾ ਡੈਡੀ ਹੈਗਾ ਜੀ ਇਹ?
ਨਹੀਂ ਜੀ, ਉਹ ਮੁੰਡੇ ਦੇ ਡੈਡੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ, ਅੱਜ ਤੋਂ ਤਕਰੀਬਨ ਦਸ ਤੋਂ ਬਾਰਾਂ ਸਾਲ ਪਹਿਲਾਂ।
ਬੜਾ ਮੰਦਭਾਗੀ ਘਟਨਾ ਜੀ। ਤੇ ਕੋਈ ਕੋਈ ਕਾਰਵਾਈ ਕੀ ਕਰ ਰਹੀ ਹੈ ਪੁਲਿਸ ਜੀ ਇਸ ਟਾਈਮ?
ਬਹੁਤ ਬਹੁਤ ਹੀ ਦੁਖਦਾਈ ਘਟਨਾ। ਇਸ ਟਾਈਮ ਜੀ ਪੁਲਿਸ ਇਹ ਕਹਿ ਰਹੀ ਆ ਕਿ ਤੁਸੀਂ ਇੱਥੋਂ ਡੈੱਡ ਬੋਡੀ ਨੂੰ ਚੱਕੋ ਤੇ ਅਸੀਂ ਆਪਣੀ ਜੋ ਕਾਗਜ਼ੀ ਕਾਰਵਾਈ ਹੋਊਗੀ ਉਹ ਉਲੀਕ ਰਹੇ ਆ। ਉਹਨਾਂ ਦੇ ਬਿਆਨ ਉਸਦੇ ਭਰਾ ਦੇ ਤੇ ਹੋਰ ਪਿੰਡ ਵਾਸੀਆਂ ਦੇ ਬਿਆਨ ਲਏ ਗਏ ਨੇ ਤੇ ਹੁਣ ਦੇਖਦੇ ਆ ਬਾਕੀ ਕੀ ਪੁਲਿਸ ਕਾਰਵਾਈ ਕਰ ਰਹੀ ਆ। ਪਰ ਜੋ ਇਹ ਪ੍ਰਕਾਸ਼ ਰਾਈਸ ਮਿਲ ਦੇ ਮਾਲਕ ਹੈਗੇ ਆ, ਉਹ ਤਾਂ ਹਾਲੇ ਤੱਕ ਇੱਥੇ ਉਹਨਾਂ ਨੂੰ ਪਤਾ ਹੀ ਨਹੀਂ ਹੈ, ਪਹੁੰਚ ਹੀ ਨਹੀਂ ਰਹੇ ਹੈਗੇ ਉਹ ਇੱਥੇ।
ਠੀਕ ਹੈ ਜੀ।
ਸਰਕਾਰੀ ਨੰਬਰ ਪਲੇਟਾਂ ਨੇ, ਉਹ ਨਹੀਂ ਗਿਆ, ਆਮ ਨੰਬਰ ਪਲੇਟਾਂ ਲਾਈਆਂ ਮੈਂ ਗੱਡੀ ਨੂੰ, ਵਿਦਆਊਟ ਕਾਗਜ਼, ਵਿਦਆਊਟ ਲਾਇਸੈਂਸ, ਡਰਾਈਵਿੰਗ ਲਾਇਸੈਂਸ ਵੀ ਉਹਦੇ ਕੋਲੇ ਹੈ ਨਹੀਂ ਸੀਗਾ ਡਰਾਈਵਰ ਕੋਲੇ। ਉਹਦੇ ਕੋਲੋਂ ਸਿਰਫ ਆਧਾਰ ਕਾਰਡ ਮਿਲਿਆ, ਲਾਇਸੈਂਸ ਵੀ ਨਹੀਂ ਮਿਲਿਆ ਉਹਦੇ ਕੋਲੋਂ। ਤੇ ਬਿਲਕੁਲ ਅਣਗਹਿਲੀ ਨਾਲ ਉਹਨੇ ਗੱਡੀ ਜੋ ਇਹ ਦੋਨਾਂ ਜੀਆਂ ਦੇ ਉੱਤੇ ਚੜ੍ਹਾਈ ਆ, ਔਰ ਇਹ ਚੀਜ਼ ਦੀ ਅਸੀਂ ਸਾਡੀ ਜਥੇਬੰਦੀ ਪੁਰਜ਼ੋਰ ਨਿੰਦਾ ਕਰਦੀ ਆ, ਔਰ ਜੋ ਵੀ ਇਹਦੇ ਹੱਕ 'ਚ ਇਹਨੂੰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਕਿਸੇ ਫਾ- ਅ, ਫਾ-
ਜੋ ਡਰਾਈਵਰ ਮਾਲਕ ਆ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨੀ ਹੋਣੀ ਚਾਹੀਦੀ।
ਠੀਕ। ਸਰਪੰਚ, ਕੀ ਘਟਨਾ ਜਿਹੜੀ ਵਾਪਰੀ ਜੀ ਇਹ ਆਪਣੇ ਜੀ ਦੇ?
ਜਿਹੜੇ ਸਾਡੀ ਬੇਟੀ ਸੀਗੀ, ਸਾਡੇ ਵੀਰ ਦੀ ਕੁੜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਚੰਗਲਾ ਪਿੰਡ ਵਿਆਹੀ ਸੀਗੀ, ਉਹਦਾ ਨਾਲ ਘਰ ਵਾਲਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ ਗੱਡੀ ਦੇ ਨਾਲ।
ਤੇ ਗੱਡੀ ਵਾਲੇ ਦੇ ਕਾਗਜ਼ ਪੂਰੇ ਸੀਗੇ ਜੀ ਡਰਾਈਵਰ ਦੇ ਜੀ ਜਾਂ ਕੋਈ?
ਗੱਡੀ ਕਬਾੜ ਗੱਡੀ ਆ ਜੀ, ਜਿਵੇਂ ਸਾਨੂੰ ਪਤਾ ਲੱਗਿਆ ਵੀ ਸੱਤਰ ਪਝੱਤਰ ਮਾਡਲ ਗੱਡੀ ਆ, ਤੇ ਮੂਹਰੇ ਨੰਬਰ ਪਲੇਟ ਉਹਦੇ ਹੋਰ ਰੰਗ ਦੀ ਆ, ਪਿੱਛੇ ਹੋਰ ਰੰਗ ਦੀ ਆ, ਅਨਫਿੱਟ ਗੱਡੀ ਆ। ਜਿਹੜਾ ਉਹ 'ਤੇ ਡਰਾਈਵਰ ਚਲਾ ਰਿਹਾ ਸੀ ਉਹ ਵੀ ਬੁੜਾ ਡਰਾਈਵਰ ਸੀਗਾ, ਚਿੱਟੀ ਦਾੜ੍ਹੀ ਸੀ, ਦਾਰੂ ਪੀਤੀ ਸੀ, ਰੱਜਿਆ ਹੋਇਆ ਸੀ ਦਾਰੂ ਦੇ ਨਾਲ, ਲਾਇਸੈਂਸ ਉਹਦੇ ਕੋਲ ਹੈ ਨਹੀਂ ਸੀ, ਗੱਡੀ ਦੇ ਨਾਲ ਕੋਈ ਪੇਪਰ ਨਹੀਂ ਅਸੀਂ ਦੇਖਿਆ, ਚੈੱਕ ਕੀਤਾ ਆਨਲਾਈਨ, ਤੇ ਗੱਡੀ ਵੀ ਅਨਫਿਟਨੈਸ ਆ। ਗਲਤੀ ਮਾਲਕ ਦੀ ਆ ਜੀ, ਜਿੰਨੀ ਸਮਝਦੇ ਡਰਾਈਵਰ ਤੋਂ ਵੱਧ ਗਲਤੀ ਮਾਲਕ ਦੀ ਆ, ਜਿਹੜੇ ਇਹੋ ਜਿਹੇ ਡਰਾਈਵਰਾਂ ਨੂੰ ਰੱਖਦੇ।
ਕਿ ਮਾਲਕ ਤੇ ਵੀ ਕਾਰਵਾਈ ਕਰਾਉਂਗੇ ਤੁਸੀਂ ਜੀ?
ਅਸੀਂ ਬਿਲਕੁਲ ਮੰਗ ਕਰਾਂਗੇ ਜੀ ਮਾਲਕਾਂ ਤੇ, ਇੱਕ ਨਹੀਂ ਇਹੋ ਜਿਹੇ ਜਿੰਨੇ ਵੀ ਕੋਈ ਮਾਲਕ ਆ, ਇਹਨਾਂ ਨੂੰ ਸਖਤੀ ਨਾਲ ਇਹਨਾਂ ਤੇ ਪੇਸ਼ ਹੋਣਾ ਚਾਹੀਦਾ, ਇਹੋ ਜਿਹੇ ਡਰਾਈਵਰਾਂ ਨੂੰ ਗੱਡੀਆਂ ਤੋਂ ਲਹਾਉਣਾ ਚਾਹੀਦਾ।
ਜੀ
ਅੱਗੇ ਵਾਸਤੇ ਕੋਈ ਇਹੋ ਜਿਹੀ ਦੁਰਘਟਨਾ ਜਿਹੜੀ ਨਾ ਹੋਵੇ। ਜੇ ਉਹ ਪਹਿਲਾਂ ਦੇਖ ਕੇ ਚੰਗਾ ਡਰਾਈਵਰ ਰੱਖਦਾ, ਮਾੜੇ ਡਰਾਈਵਰ ਨੂੰ, ਸ਼ਰਾਬੀ ਨੂੰ ਨਾ ਰੱਖਦਾ, ਤਾਂ ਭਾਣਾ ਸ਼ਾਇਦ ਨਾ ਵੀ।
ਜੀ। ਹਾਂ, ਮਤਲਬ ਪੋਸਟਮਾਰਟਮ ਲਾਸ਼ਾਂ ਲੈ ਜਾ ਰਹੇ ਕਿ ਜੀ ਨਹੀਂ?
ਹਾਂ, ਐਫ ਆਈ ਆਰ ਦਰਜ ਹੋ ਚੁੱਕੀ ਹੈ ਜੀ, ਪੋਸਟਮਾਰਟਮ ਲਈ ਜਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ, ਇਹ ਕਿਸ ਤਰ੍ਹਾਂ ਘਟਨਾ ਵਾਪਰੀ ਵੀਰੇ ਅੱਜ ਵਾਲੀ ਜੀ?
ਇਹ ਅੱਜ ਜੀ ਬੜੀ ਦੁਖਦਾਈ ਘਟਨਾ ਵਾਪਰੀ ਹੈ। ਅੱਜ ਸਾਡੇ ਸਾਰੇ ਪਿੰਡ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਜੋ ਕਿ ਬਣ ਚੁੱਕਿਆ ਹੈ, ਕਿਉਂਕਿ ਇਹ ਜੋ ਪ੍ਰਦੀਪ ਸਿੰਘ ਪੁੱਤਰ ਸਵਰਗਵਾਸੀ ਸੋਹਣ ਸਿੰਘ ਅਤੇ ਇਹਨਾਂ ਦੀ ਪਤਨੀ ਮਨਦੀਪ ਕੌਰ, ਜੋ ਕਿ ਅੱਜ ਆਪਣੇ ਭਰਾ ਭਰਜਾਈ ਆਪਣੇ ਪੂਰੇ ਪਰਿਵਾਰ ਦੇ ਨਾਲ, ਇਹ ਪ੍ਰਦੀਪ ਸਿੰਘ ਆਪਣੇ ਇੱਥੋਂ ਮੋਟਰਸਾਈਕਲ 'ਤੇ, ਆਪਣੇ ਬੁਲਟ ਮੋਟਰਸਾਈਕਲ 'ਤੇ, ਤੇ ਇਹਨਾਂ ਦੇ ਭਰਾ ਭਰਜਾਈ ਜੋ ਕਿ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਬੱਚਿਆਂ ਨੂੰ ਨਾਲ ਲੈ ਕੇ ਨਕੋਦਰ ਲਾਲ ਬਾਦਸ਼ਾਹੀ ਦੇ ਮੁਰਾਦ ਸ਼ਾਹੀ ਦੇ ਮੱਥਾ ਟੇਕਣ ਜਾ ਰਹੇ ਸੀਗੇ।
ਪਰ ਅਚਾਨਕ ਹੀ ਇਹਨਾਂ ਨੂੰ ਮੂਹਰੇ ਆਹ ਪ੍ਰਕਾਸ਼ ਰਾਈਸ ਮਿਲ, ਜੋ ਕਿ ਮੁੱਲਾਪੁਰ ਦੀ ਫਰਮ ਹੈਗੀ ਹੈ ਕ੍ਰਿਸ਼ਨ ਕੁਮਾਰ ਧੋਤੀ ਵਾਲਾ ਜੀ, ਉਹਨਾਂ ਦੀ ਇੱਥੋਂ ਸ਼ੈਲਰ ਦੀ ਗੱਡੀ ਹੈ ਤੇ ਇਹ ਕਹਿੰਦੇ ਡਰਾਈਵਰ ਪੂਰਾ ਨਸ਼ੇ ਦੇ ਵਿੱਚ ਧੁੱਤ ਸੀਗਾ। ਕਹਿੰਦੇ ਜਿਵੇਂ ਸੱਪ ਮੇਲ ਦਾ ਆਉਂਦਾ ਹੁੰਦਾ ਵਾ, ਉਸ ਤਰ੍ਹਾਂ ਕਹਿੰਦੇ ਵੀ ਗੱਡੀ ਨੂੰ ਸੱਜੇ ਤੋਂ ਖੱਬੇ ਵੀ ਇਹ ਲਿਜਾ ਰਿਹਾ ਸੀ ਤੇ ਇੰਨਾ ਕੁ ਨਸ਼ੇ ਦੇ ਵਿੱਚ ਧੁੱਤ ਸੀ ਕਿ ਕਹਿੰਦੇ ਇਹਨਾਂ ਨੇ ਉਹਨਾਂ ਨੂੰ ਦੇਖ ਕੇ ਫਿਰ ਵੀ ਗੱਡੀ ਆਪਣਾ ਮੋਟਰਸਾਈਕਲ ਕੱਚੀ ਪਟੜੀ ਤੇ ਉਤਾਰ ਲਿਆ ਤੇ ਕੱਚੀ ਪਟੜੀ ਤੋਂ ਉਤਾਰਨ ਦੇ ਬਾਵਜੂਦ ਵੀ ਉਹ ਇੰਨਾ ਕੁ ਨਸ਼ੇ ਦੇ ਵਿੱਚ ਧੁੱਤ ਸੀ, ਉਹਨਾਂ ਨੂੰ ਉਸ ਨੂੰ ਪਤਾ ਹੀ ਨਹੀਂ ਲੱਗਿਆ ਤੇ ਸਿੱਧੀ ਗੱਡੀ ਇਹ ਪ੍ਰਕਾਸ਼ ਰਾਈਸ ਮਿਲ ਜੋ ਕਿ ਅ, ਗੱਡੀ ਆ ਉਹਨਾਂ ਦੀ, ਤੇ ਉਹ ਸਿੱਧੀ ਉਹਨਾਂ ਦੇ ਉੱਪਰ ਚੜ੍ਹਾ ਦਿੱਤੀ, ਜੋ ਕਿ ਉਹ ਅ, ਜ਼ਖਮਾਂ ਦੀ ਤਾਪ ਨੂੰ ਨਾ ਸਹਾਰਦੇ ਹੋਏ ਮੌਕੇ ਤੇ ਦੋਹਾਂ ਮੀਆਂ ਬੀਵੀ ਨੇ ਦਮ ਤੋੜ ਦਿੱਤਾ ਤੇ ਬਹੁਤ ਹੀ ਦੁਖਦਾਈ ਘਟਨਾ।
ਫਿਰ ਇੱਥੇ ਫਿਰ ਦੋ ਘੰਟੇ ਹੋ ਗਏ, ਸਾਡੀਆਂ ਬੋਡੀਆਂ ਤਿੰਨ ਘੰਟੇ ਹੋ ਗਏ ਸਾਨੂੰ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਸਾਰਾ ਬਕਾਊ ਮਾਲ ਹੈ।